ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਪ ਕਰਦੇ ਸਾਰਿਆਂ ਨੇ ਘੈਂਟ ਹੋ। ਹੋਰ ਠੀਕ ਹੋ ਬਈ?
ਵਧੀਆ ਵੀਰੇ, ਵਧੀਆ, ਚੜ੍ਹਦੀ ਕਲਾ।
ਠੀਕ ਆ। ਤੇ ਹਾਂਜੀ, ਅੱਜ ਆਪਾਂ ਚੱਲੇ ਆ ਸੰਗਰੂਰ ਤੇ ਬਾਈ ਹੁਣਾਂ ਕੋਲੇ, ਤੇ ਆਪਾਂ ਨੂੰ ਆਈ ਸੀ ਪ੍ਰਮੋਸ਼ਨ। ਚਲੋ ਹੁਣ ਤੁਹਾਡੀ ਵਾਰੀ ਹੈ, ਚੱਲੋ ਜੀ।
ਹਾਂਜੀ, ਹੋ ਗਏ ਆਪਾਂ ਰੈਡੀ ਤੇ ਅੱਜ ਆਪਾਂ ਚੱਲੇ ਸੰਗਰੂਰ ਤੇ ਆਪਾਂ ਗੱਡੀ 'ਚ ਬਹਿ ਗਏ ਹਾਂ ਤੇ ਹੁਣ ਚੱਲੇ ਆ, ਮਿਲਦੇ ਆ ਅੱਗੇ ਜਾ ਕੇ।
ਬਾਈ ਨੇ ਨਵੀਂ ਗੱਡੀ ਲੈਤੀ ਹੈ ਨਾ ਬਾਈ, ਮੈਨੂੰ ਲੱਗਦਾ ਰੈਪਰ ਵੀ ਨਹੀਂ ਲਾਇਆ ਅਜੇ ਬਾਈ ਨੇ।
ਅੱਜ ਮੈਂ ਬਲੌਗ ਸੋਹਣੇ ਲੱਗ ਰਹੇ, ਕਮੈਂਟ ਕਰਕੇ ਦੱਸੋ। ਤੇ ਵੀਰੇ ਨੇ ਆਪਣੇ ਲਈ ਸਪੈਸ਼ਲ ਨਵੀਂ ਗੱਡੀ ਲੈ ਕੇ ਆਂਦੀ ਹੈ। Thank you ਵੀਰੇ।
ਗੱਡੀ ਬਹੁਤ ਘੈਂਟ ਆ ਬਾਈ ਤੁਹਾਡੀ।
Thank you by, thank you, thank you.
ਤੇ ਹੁਣ ਆਪਾਂ ਚੱਲੇ ਆ ਮੁੰਡਿਓ, ਤੇ ਆਪਾਂ ਫਿਰ ਮਿਲਦੇ ਆ ਆਪਾਂ ਅੱਗੇ। ਤੇ ਮਾਹੌਲ ਚਲੋ ਬਣਾਉਂਦੇ ਹਾਂ, ਗਰਮੀ ਬਹੁਤ ਆਈ ਜਾਂਦੀ ਹੈਗੀ ਜੀ, ਅਸੀਂ ਫੁੱਲ ਕਰਦੇ ਆਪਾਂ। ਦੇਖਿਆ ਮੈਂ ਸਹੀ। ਗੱਡੀ 'ਚ ਡੇਕਾਂ ਨਹੀਂ ਉਹਦੇ ਸੁਣਨੀ ਜੀ। ਨਵੀਂ ਗੱਡੀ ਲੈਤੀ ਸੀ ਬਾਈ ਵਰਗਿਆਂ ਨੇ, ਡੇਕ ਡੁੱਕ ਜੇ ਕੁਛ ਵੀ ਨਾ ਕੀਤਾ। ਦੇਖੋ ਡੇਕੇ ਬਿਨਾਂ ਉਹਦੇ ਸੁਣਨੇ ਹੋਏ ਨਾ ਬਾਈ, ਸ਼ਾਂਤ ਜਿਹੇ ਬੈਠੇ ਹੋਰੀ, ਚੁੱਪ ਚਾਪ ਜੀ। ਬਾਕੀ ਪੁੱਛੋ ਟੱਪੇ ਹਜੇ। ਬਾਕੀ ਚੱਲਦੇ ਆ ਸੰਗਰੂਰ ਦਾ ਮਾਹੌਲ ਸ਼ੌਲ ਦੇਣੇ ਕਿਵੇਂ ਹੈ ਨਾ।
ਪਹਿਲੀ ਵਾਰ ਜਾ ਰਿਹਾ ਨਾ ਸੰਗਰੂਰ?
ਹਾਂ, ਵਧੀਆ ਗੱਲ ਹੈ।
ਉੱਥੇ ਆਪਾਂ ਦੀਦੀ ਨੂੰ ਮਿਲਾਂਗੇ,
ਤੁਹਾਨੂੰ ਮਿਲਾਵਾਂਗੇ,
ਦਿਖਾਵਾਂਗੇ, ਸਰਪ੍ਰਾਈਜ਼ ਆ ਤੁਹਾਡੇ ਵਾਸਤੇ। ਗੈਸ ਕਰੋ ਕੌਣ ਹੋਊਗਾ। ਸੰਗਰੂਰ ਵਾਲੇ ਤਾਂ ਸਾਰੇ ਉਹਨਾਂ ਦੇ ਇਨਫਲੂਐਂਸਰ ਆ ਗਏ ਸੰਗਰੂਰ ਬਹੁਤ ਜ਼ਿਆਦਾ।
ਹਾਂ ਵਾਧੂ। ਚਲੋ ਮਿਲਦੇ ਫਿਰ ਆਪਾਂ ਅੱਗੇ। ਹਾਂਜੀ, ਤਾਂ ਆਪਾਂ ਪਹੁੰਚ ਗਏ, ਬਾਈ ਨੂੰ ਕੰਮ ਆ, ਠੀਕ ਹੈ, ਚੱਲੀਏ ਫਿਰ ਆਪਾਂ, ਆਜੋ। ਹਾਂਜੀ, ਤਾਂ ਆਪਾਂ ਪਹੁੰਚ ਗਏ ਨਾ, ਗਰਮੀ ਬਹੁਤ ਸੀ ਨਾ ਯਾਰ।
ਹੋਰ ਗੱਡੀ ਤੇ ਸੀਟ ਵੀ ਚੱਲ ਨਹੀਂ ਪਿਆ ਲੱਗ।
ਗੱਡੀ ਨਵੀਂ ਲੈ ਕੇ ਆਂਦਾ।
ਹਾਂਜੀ।
ਉਹ ਠੀਕ ਹੋ ਬਾਈ? ਠੀਕ ਹੈ।
ਹਾਂਜੀ, ਤੇ ਆਪਾਂ ਪਹੁੰਚ ਗਏ ਸੀ ਹੁਣ ਫੈਸ਼ਨ ਕਲੱਬ 'ਚ ਤੇ ਕਿਸੇ ਦਾ ਹੋਇਆ ਜਾਣਾ ਵਾਸਤਾ ਘਰ ਦਾ, ਤਾਂ ਤੇ ਆਪਾਂ ਪ੍ਰਮੋਸ਼ਨ ਲਈ ਆਏ ਸੀ।
ਉਹ ਬਾਈ ਆ ਨਾ
ਹਾਂਜੀ ਹਾਂਜੀ।
ਠੀਕ। ਹੁਣ ਭੁੱਲ ਗਏ ਸੀ ਆਪਣਾ ਬੈਗ, ਤਾਂ ਆਪਾਂ ਬੈਗ ਲੈ ਕੇ ਆਏ ਆ ਗੱਡੀ 'ਚ, ਬਾਈ ਫੜਾ ਕੇ ਗਿਆ ਗਾ। ਤੇ ਬਾਕੀ ਲੋਕੇਸ਼ਨ ਬਹੁਤ ਘੈਂਟ ਆ, ਚੈੱਕ ਕਰ ਲਓ ਇੱਕ ਵਾਰੀ। ਮੌਸਮ ਬਹੁਤ ਆ ਯਾਰ, ਗਰਮੀ ਬਹੁਤ ਆ ਬਾਕੀ। ਤੇ ਅੱਜ ਹੁਣ ਆਪਾਂ ਚੱਲਦੇ ਹਾਂ ਅੰਦਰ।
ਹਾਂਜੀ ਮਿੱਤਰੋ, ਤਾਂ ਹੁਣ ਆਪਾਂ ਚੱਲੇ ਆ ਨਾ, parmotion ਵਗੈਰਾ ਆਪਾਂ ਕਰਤੀ ਵੀਰੇ ਉਹਨਾਂ ਦੀ ਨਾ। ਤੇ ਆਰ ਹਾਂ ਡਾਟਾ ਕੇਬਲ ਸੀ ਬਈ ਹਲ।
ਚਲੋ ਮਿਲ।
ਚਲੋ ਠੀਕ ਹੈ ਵੀਰੇ, ਫਿਰ ਮਿਲਦੇ ਆ ਫਿਰ। ਚੱਲੀਏ।
ਹਾਂਜੀ ਚਲੋ। ਹਾਂਜੀ, ਤੇ ਆਪਾਂ ਆਪਦੇ ਬੌਸ ਪ੍ਰੋਡਕਸ਼ਨ ਵਿੱਚ ਆਏ ਸੀ ਤੇ ਵੀਰੇ ਕੋਲ ਸੰਗਰੂਰ, ਤੇ ਆਪਾਂ parmotion ਕਰਨ ਆਏ ਸੀ ਤੇ ਵੀਰੇ ਦਾ ਬਹੁਤ ਵਧੀਆ ਕੰਮ ਆ ਨਾ, ਵੀਰੇ ਨੇ ਪ੍ਰੂਫ ਦਿੱਤਾ ਤੇ ਆਪਾਂ ਇੰਸਟਾ ਤੇ ਵੀਡੀਓ ਪਾਵਾਂਗੇ, ਤੁਸੀਂ ਦੇਖ ਸਕਦੇ ਹੋ। ਵੀਰੇ ਦੇ ਡਾਈਟ ਆ ਜਿਹੜੀ ਆਪਾਂ ਖਾਲੀ ਪੇਟ ਵੀ ਲਾ ਸਕਦੇ ਆ। ਤੇ ਮੈਂ ਦੀਪ ਵਾਸਤੇ ਵੀ ਲੈ ਕੇ ਗਈ, ਦੀਪ ਦਾ ਪੇਟ ਬਹੁਤ ਵਧੀਆ, ਦੇਖ ਤੁਹਾਡੇ ਵਾਸਤੇ ਵੀ ਲੈ ਕੇ ਗਈ ਆ। ਤੇ ਆਪਾਂ ਇੱਕ ਲੈ ਲਿਆ ਸੀ ਪੈਕਟ, ਆਪਾਂ ਵੀ ਦਵਾਈ ਲੈ ਤੇ ਬਹੁਤ ਘੱਟ ਆ। ਰਿਜ਼ਲਟ ਆਪਾਂ ਨੂੰ ਰੱਖ ਕੇ ਪਤਾ ਲੱਗੂਗਾ।
ਬਾਹਰ ਤਾਂ ਧੁੱਪ ਹੀ ਬਹੁਤ ਆ, ਹੈ ਗਰਮੀ ਬਹੁਤ ਆ ਨਾ।
ਬਹੁਤ ਗਰਮੀ।
ਚੱਲੀਏ ਫਿਰ ਆਪਾਂ।
ਬਾਕੀ ਵੀਰਾ ਬਿਜ਼ੀ ਬਹੁਤ ਸੀਗਾ ਤੇ ਆਪਣੀ ਮੁਲਾਕਾਤ ਥੋੜੀ ਘੱਟ ਹੋਈ, ਆਪਾਂ ਨੈਕਸਟ ਟਾਈਮ ਆਵਾਂਗੇ ਹਨਾ, ਵੀਰੇ ਨੂੰ ਮਿਲਾਂਗੇ। ਤੇ ਵੀਰਾ ਨਾਲ ਚੱਲ ਗਏ ਸੀਗੇ ਤੇ ਬਸ ਉਹਨਾਂ ਨੇ ਆਪਾਂ ਨੂੰ ਪ੍ਰੂਫ ਦਿੱਤਾ ਤੇ ਹੁਣ ਆਪਣੇ ਗੱਡੀ ਰੱਖਦੀ ਹੈ ਤੇ ਹੁਣ ਆਪਾਂ ਚੱਲੇ ਆ।
ਚੱਲੇ ਹੁਣ ਆ ਗਏ। ਹੋਰ ਵੀਰੇ ਫਿਰ ਇੱਥੇ ਬੈਠੇ ਤੁਸੀਂ?
ਚੱਲ।
ਮੈਂ ਤਾਂ ਕਿਤੇ ਵੀ ਰੱਖ ਗਿਆ ਹੋਊਗਾ ਬੈਠਾ ਬੈਠਾ ਵੀਰੇ।
ਆਕੜਾ ਯਾਰ।
ਗਰਮੀ ਬਹੁਤ ਬਾਹਰ ਤਾਂ ਗਰਮੀ ਬਹੁਤ ਆ ਨਾ ਵੀਰੇ।
ਮੈਂ ਤਾਂ ਬੈਠਾ ਸੀ ਆ ਥੋੜਾ ਜਿਹਾ ਖਾਲੀ।
ਅੱਛਾ, ਉਧਰ ਬੈਠੇ ਸੀ ਨਾ।
ਵੇ ਕੁਛ ਖਾ ਪੀ ਲਿਆ ਸੀ?
ਬਹੁਤ ਖਾਦਾ ਪੀਤਾ ਸੀ, ਮੈਂ ਘੱਟ ਹੀ ਖਾਣਾ ਯਾਰ ਥੋੜੇ।
ਕੋਈ ਗੱਲ ਨੀ, ਉੱਥੇ ਰੋਕ ਲਿਆ, ਆਪਾਂ ਖਾ ਪੀ ਲਵਾਂਗੇ ਕੁਛ।
ਕੋਈ ਨਹੀਂ।
ਆਪਾਂ ਤਾਂ ਘੱਟ ਵੱਧ ਨਹੀਂ ਕਰਦੇ, ਆਪਣਾ ਭੁੱਖ ਵੱਧ ਲੱਗ ਜਾਂਦੀ। ਚਲੋ।
ਹਾਂਜੀ, ਤਾਂ ਆਪਾਂ ਆ ਗਏ ਸੀਗੇ, parmotion ਕਰਨ ਗਏ ਸੀ ਨਾ, ਤੁਹਾਨੂੰ ਪਤਾ ਹੀ, ਤੁਸੀਂ ਦੇਖਿਆ ਨਾ ਬਾਈ ਉਹਨਾਂ ਦਾ ਕੰਮ ਬਹੁਤ ਵਧੀਆ ਸੀਗਾ। ਤੇ ਹੁਣ ਆਪਾਂ ਮੈਨੂੰ ਲੱਗਿਆ ਪਿਆ ਥੋੜਾ ਜ਼ੁਕਾਮ ਤੇ ਨਾ।
ਆਪਣੇ ਹੈਗਾ ਵਿਆਹ ਤੇ ਆਪਾਂ ਕਰਨ ਲੱਗੇ ਤਿਆਰੀਆਂ
ਹਾਂ, ਤੇ ਆਪਾਂ ਇਹਨਾਂ ਦੇ ਫੜਾਉਣ ਚੱਲੇ ਆ ਸੂਟ।
ਤੇ ਕੱਪੜੇ ਫੜਾਉਣ ਚੱਲੇ ਆ। ਕੱਲ ਨੂੰ ਫੜ ਕੇ ਵੀ ਲਿਆਉਣੇ, ਤੇ ਦਿਨ ਰਹਿ ਗਏ ਥੋੜੇ।
ਤੇ ਬਾਕੀ ਯਾਰ ਗੱਡੀ ਦਾ ਏਸੀ ਬਹੁਤ ਉਹ ਸੀਗਾ ਹਨਾ, ਤੇ ਮੈਨੂੰ ਤਾਂ ਜ਼ੁਕਾਮ ਲੱਗ ਗਿਆ ਯਾਰ। ਤੇ ਵਿਆਹ ਤੋਂ ਪਹਿਲਾਂ ਪਹਿਲਾਂ ਸੈੱਟ ਹੋਏ ਤਾਂ ਚੰਗੀ ਗੱਲ ਆ ਨਾ। ਚਲੋ ਹੁਣ ਆਪਾਂ ਚੱਲੀਏ ਫਿਰ।
ਤੇ ਆਪਾਂ ਕੱਲ ਨੂੰ ਜਵੈਲਰੀ ਵੀ ਲਾਉਣੀ, ਮਹਿੰਦੀ ਵੀ ਲਾਉਣੀ, ਬਹੁਤ ਕੁਛ ਕਰਨਾ। ਆਪਾਂ ਵਲੌਗ ਨਾਲ ਬਣੇ ਰਹੋ ਤੇ ਲਿਆਉਂਦੇ ਰਵਾਂਗੇ ਨਵੇਂ ਤੋਂ ਨਵੇਂ ਵਲੌਗ।
ਠੀਕ ਹੈ ਨਾ, ਤੇ ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰ ਦਿਓ। ਤੇ ਹੁਣ ਆਪਾਂ ਚੱਲੇ ਆ, ਆਜੋ।
ਹਾਂਜੀ, ਹੁਣ ਚੱਲੇ ਆ।
ਚਲੋ ਮਿਲਦੇ ਆ ਫਿਰ ਆਪਾਂ ਅੱਗੇ।
ਹਾਂਜੀ, ਤੇ ਹੁਣ ਆਪਾਂ ਚੱਲੇ ਆ ਸ਼ਾਪਿੰਗ ਕਰਨ ਤੇ ਨਾਲ ਆਪਣੀ ਮਣੀ ਤੇ ਬੁਟੀਕ ਵਾਲੇ ਕਿ ਕਿਸੇ ਨੇ ਸੂਟ ਸਟਿਚ ਕਰਾਉਣਾ ਵਾ, ਬਹੁਤ ਸੋਹਣੀ ਸਟਿਚਿੰਗ ਇਹਨਾਂ ਦੀ ਤੇ ਤੁਸੀਂ ਦੇਖਿਆ ਮੇਰਾ ਸੂਟ ਪਾਇਆ ਹਨਾ, ਤੇ ਬਾਕੀ ਆਪਾਂ ਸਟਿਚ ਇਹਨਾਂ ਤੇ ਕਰਾਉਂਦੇ ਹੁੰਦੇ ਆ। ਤੇ ਹੁਣ ਆਪਾਂ ਚੱਲੇ ਆ ਤੇ ਆਪਾਂ ਬਾਜ਼ਾਰ 'ਚ ਸੀਗੇ ਤੇ ਕਰਦੇ ਆ ਭਾਰ ਹੌਲਾ, ਗੂਗਲ ਪੇ ਭਾਰੀ ਹੋਇਆ ਪਿਆ ਸਾਡਾ। ਹਾਂਜੀ, ਤੇ ਹੁਣ ਆਪਾਂ ਪਰਾਂਦਾ ਲੈਣ ਚੱਲੇ ਆ
ਪਰਾਂਦੀ ਲਿਪਸਟਿਕ ਵਗੈਰਾ।
ਸਮਾਨ ਤੇ। ਹਾਂਜੀ, ਤੇ ਹੁਣ ਆਪਾਂ ਸ਼ਾਪਿੰਗ ਕਰਨ ਲੱਗੇ ਆ। ਪਰਾਂਦੇ ਦਿਖਾ ਦਿਓ।
ਪਰਾਂਦਾ।
ਮੈंਨੇ ਕਹਾ ਨਹੀਂ ਆਉਣਾ ਤਾਂ ਪਰਾਂਤ ਕਿਹੜਾ? ਮੈਨੂੰ ਤਾਂ ਇਹੀ ਸਹੀ ਲੱਗਾ। ਆਹ ਵਾਲਾ ਕੰਮ ਕਿੰਨੇ ਦਾ ਵੀਰੇ?
ਹਾਂਜੀ, ਕਿੱਦਾਂ ਸਾਰੇ? ਤੇ ਅੱਜ ਰਾਤ ਆਪਾਂ ਹੋ ਗਏ ਥੋੜਾ ਲੇਟ, ਤਾਂ ਆਪਾਂ ਲੈ ਕੇ ਆਏ ਸੀ ਕੱਪੜੇ ਹਨਾ।
ਹਾਂਜੀ, ਰਾਤ ਨੂੰ ਆਏ ਸੀ 10 ਵਜੇ,
ਤੇ ਕਾਫੀ ਲੇਟ ਹੋ ਗਏ ਸੀ ਯਾਰ। ਤੇ ਇੱਕ ਮੈਨੂੰ ਜ਼ੁਕਾਮ ਜ਼ੁਕੂਮ ਜਿਹਾ ਲੱਗਿਆ ਪਿਆ ਤਾਂ ਕਰਕੇ ਬਾਅਦ ਤੋਂ ਪਤਾ ਲੱਗ ਗਿਆ ਨਾ। ਤੇ ਬਾਕੀ ਹੁਣ ਆਪਾਂ ਤੁਹਾਨੂੰ ਕੱਪੜੇ ਦਿਖਾਉਂਦੇ ਆ। ਆਪਾਂ ਪੈਂਟ ਸ਼ਰਟਾਂ ਲੈ ਕੇ ਆਏ ਆ, ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਫਿਰ।
ਤੇ ਉਹਨਾਂ ਨੇ ਅੱਜ ਬਹੁਤ ਸ਼ਾਪਿੰਗ ਕੀਤੀ, ਬਹੁਤ ਪੈਸੇ ਖਰਚ ਕੀਤੇ।
ਚਲੋ ਆਜੋ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਕੱਪੜੇ।
ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ ਕੱਪੜੇ।
ਨਾਲ ਇਹਨਾਂ ਦਾ ਇੱਕ ਪਾਰਸਲ ਆਇਆ ਘੈਂਟ ਜਿਹਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਜੋ ਕਿ ਚੰਡੀਗੜ੍ਹ ਤੋਂ ਆਇਆ ਗਾ। ਤੇ ਉਹਦੇ ਕਰਕੇ ਅਸੀਂ ਲੇਟ ਹੋ ਗਏ, 7:30 ਵਜੇ ਆਇਆ ਉਹ। ਤੇ ਅਸੀਂ ਮਤਲਬ ਵੀ 15 ਮਿੰਟ ਬੱਸ ਨੂੰ ਲੱਗ ਗਏ, ਠੀਕ ਹੈ, ਬੱਸ ਸਟੈਂਡ 'ਚੋਂ, ਤੇ ਕਾਫੀ ਟਾਈਮ ਲੱਗ ਗਿਆ ਸਾਨੂੰ। ਤਾਂ ਕਰਕੇ ਅਸੀਂ ਫਿਰ ਉੱਧਰੋਂ ਲੇਟ ਹੋ ਗਏ, ਤਾਂ ਫਿਰ ਅਸੀਂ ਕੱਪੜੇ ਲੈਣ ਚੱਲ ਗਏ। ਤੁਹਾਨੂੰ ਪਤਾ ਨਾ ਆਪਣੇ ਮੈਰਿਜ ਆ, ਤਾਂ ਕਰਕੇ। ਚਲੋ ਹੁਣ ਆਪਾਂ ਤੁਹਾਨੂੰ ਕੱਪੜੇ ਦਿਖਾਉਂਦੇ ਹਾਂ ਹੁਣ। ਹਾਂਜੀ।
ਪਹਿਲਾਂ ਆਪਾਂ ਦੇਖਦੇ ਹਾਂ ਪੈਂਟਾਂ ਸ਼ਰਟਾਂ, ਤੇ ਆਪਣਾ ਵੀ ਪਾਰਸਲ ਆਇਆ ਸੀ। ਆ ਤੁਹਾਡੇ ਆ?
ਹਾਂ, ਇਹ ਮੇਰੀ ਆਪਣੀ ਇਹ ਸਾਰੇ।
ਅੱਛਾ, ਦੇਖੋ ਫਿਰ ਸਾਰੇ ਜਣੇ ਕੱਪੜੇ ਘੈਂਟ ਆ। ਇਹ ਕਲਰ ਮੈਨੂੰ ਬਹੁਤ ਜ਼ਿਆਦਾ ਪਸੰਦ ਆ ਇਹ।
ਠੰਡਾ ਕਲਰ ਤੁਹਾਨੂੰ
ਹਾਂਜੀ, ਤਾਂ ਫਿਰ ਦੇਖੋ ਇੱਕ ਤੇ ਆਪਣੀ ਪੈਂਟ ਸ਼ਰਟ,
ਕਿਹੜੀ ਕਲਰ?
ਕਲਰ ਤਾਂ ਘੈਂਟ ਆ ਸਾਰੇ, ਕਲਰ ਸਾਰੇ ਸਿਰਾ ਆ। ਦੇਖੋ, ਆ ਮੇਰੇ ਲਹਿੰਗੇ ਨਾਲ ਮੈਚਿੰਗ,
ਤਾਂ ਹੀ ਲੈ ਕੇ ਆਇਆ।
ਇਹ ਪਾਵਾਂਗੇ ਆਪਾਂ ਪਾਰਟੀ ਵਾਲੇ ਦਿਨ।
ਕੀਤਾ ਕਿ
ਔਰ ਇਹ ਚੋਬਰ ਸਾਡਾ, ਦੇਖਿਆ ਜੀ, ਸਹੀ ਹੈ ਨਾ ਜੀ?
ਹਾਂ, ਸਹੀ ਹੈ,
ਦੇਖੋ ਜੀ, ਫਿਰ ਕਮੈਂਟ ਕਰਕੇ ਦੱਸੋ ਕਿਹੜਾ ਕਲਰ ਪਿਆਰਾ ਲੱਗਿਆ ਤੁਹਾਨੂੰ। ਤੇ ਬਾਕੀ ਆਪਾਂ ਪਾਰਸਲ ਆਇਆ ਸੀਗਾ ਆਪਾਂ ਨੂੰ ਚੰਡੀਗੜ੍ਹ ਤੋਂ, ਇਹਨਾਂ ਨੇ ਆਪਾਂ ਨੂੰ ਬਹੁਤ ਸੋਹਣੀ ਡਰੈਸ ਤਿਆਰ ਕਰਕੇ ਦਿੱਤੀ ਆ, ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਕਲਰ ਡਰੈਸ ਦਾ ਕਰਕੇ ਦਿੱਤਾ। ਤੇ ਇਹ ਆਪਣਾ ਦੁਪੱਟਾ ਤੇ ਆਪਣਾ ਲਹਿੰਗਾ ਦੇਖੋ ਫਿਰ, ਇਹ ਪਾਉਣਾ ਆਪਾਂ ਪਾਰਟੀ ਤੇ ਸਾਡੇ ਦੋਨਾਂ ਦੀ ਮੈਚਿੰਗ ਦੇਖੋ ਫਿਰ, ਸਹੀ ਹੈ ਨਾ?
ਜਮਾ ਸਹੀ, ਓਕੇ ਆ।
ਸਹੀ ਹੈ।
ਹਾਂ, ਡਿਜ਼ਾਈਨ ਬਹੁਤ ਘੈਂਟ ਹੈ।
ਹੁਣ ਕਰਾਂਗੇ ਆਪਾਂ ਲਵਾਂਗੇ ਨਜ਼ਾਰੇ। ਵਿਆਹ ਬਹੁਤ ਨੇੜੇ ਆ ਗਿਆ, ਬਹੁਤ ਤਿਆਰੀਆਂ ਸ਼ਿਆਰੀਆਂ ਕਰਨ ਲੱਗੇ ਆ। ਠੀਕ ਹੈ ਜੀ।
ਕਰ ਦੋ ਪੈਕਿੰਗ।
ਤੇ ਇਹਦਾ ਹਾਰਡ ਵਰਕ ਮੈਨੂੰ ਬਹੁਤ ਸੋਹਣਾ ਲੱਗਿਆ, ਤੁਸੀਂ ਵੀ ਦੇਖ ਸਕਦੇ ਹੋ, ਪੂਰਾ ਵਧੀਆ ਕੀਤਾ ਹੋਇਆ ਉਹਨਾਂ ਨੇ। ਤੇ ਆਪਾਂ ਨੂੰ ਸ਼ਾਰਟ ਕੁੜਤੀ ਬਣਾ ਕੇ ਦਿੱਤੀ ਹੋਈ ਆ। ਠੀਕ ਹੈ ਜੀ।
ਹਾਂਜੀ, ਤਾਂ ਆਪਾਂ ਸ਼ਰਟਾਂ ਇਹਨਾਂ ਨੂੰ ਪਾ ਕੇ ਦਿਖਾ ਤੀਆਂ, ਪੈਂਟਾਂ ਸ਼ਰਟਾਂ। ਹੁਣ ਇਹ ਲਾਈ ਜਾਂਦੇ ਬਟਨ, ਲਾ ਲਓ ਫਿਰ, ਠੀਕ ਹੈ ਨਾ।
ਲਾ ਕੇ ਰੱਖਦੇ ਪੈਕਿੰਗ ਕਰਕੇ।